ਮੈਂ ਆਪਣੇ ਆਪ ਨੂੰ ਬਹੁਤ ਭਾਗੀਸ਼ਾਲੀ ਸਮਝਦੀ ਹਾਂ ਕਿ ਬਾਬਾ ਫਰੀਦ ਦੀ ਧਰਤੀ ਦੀ ਸੇਵਾ ਕਰਨ ਦਾ ਮੈਨੂੰ ਮੌਕਾ ਮਿਲਿਆ ਹੈ। ਔਰ ਫਰੀਦਕੋਟ ਜ਼ਿਲ੍ਹੇ ਵਾਸਤੇ ਸਾਡਾ ਇਹ ਵਿਜ਼ਨ ਰਹੂਗਾ ਕਿ ਜ਼ੀਰੋ ਟੋਲਰੈਂਸ ਅਗੇਂਸਟ ਕ੍ਰਾਈਮ ਆਫ ਐਨੀ ਸੌਰਟ ਤੇ ਨਸ਼ਿਆਂ ਦੇ ਵਿਰੁੱਧ ਜਿਹੜੀ ਇੱਕ ਮੁਹਿੰਮ ਪੂਰੇ ਪੰਜਾਬ ਪੱਧਰ ਤੇ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਡੀਜੀਪੀ ਸਾਹਿਬ ਨੇ ਚਲਾਈ ਹੋਈ ਹੈ ਤੇ ਉਸ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਤੇ ਜਿਹੜੀ ਪੂਰੀ ਫਰੀਦਕੋਟ ਪੁਲਿਸ ਦੀ ਜਿਹੜੀ ਟੀਮ ਹੈ ਉਹਨੂੰ ਨਾਲ ਲੈ ਕੇ ਤੇ ਸਾਰੇ ਜਿਹੜੇ ਸਟੇਕ ਹোলਡਰਸ ਨੇ ਉਹਨਾਂ ਨੂੰ ਨਾਲ ਲੈ ਕੇ ਇਕੱਠੇ ਹੋ ਕੇ ਇਸ ਮੁਹਿੰਮ ਨੂੰ ਅਸੀਂ ਸਫਲ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸੋਸ਼ਲ ਲਈ ਕਾਰਜ ਉਹਨਾਂ ਨਾਲ-ਨਾਲ ਚੱਲ ਰਿਹਾ ਹੈ। ਜਿੱਥੋਂ ਮੇਰੀ ਪ੍ਰੀਵੀਅਸ ਪੋਸਟਿੰਗਸ ਰਹੀਆਂ ਉੱਥੇ ਵੀ ਹੈਵ ਬੀਨ ਏਬਲ ਟੂ ਇਨਸ਼ੋਰ ਅ ਕੰਪਰੀਹੈਂਸਿਵ ਕਮਿਊਨਿਟੀ ਇੰਗੇਜਮੈਂਟਸ ਔਰ ਉੱਥੇ ਫਾਜ਼ਿਲ ਕੇ ਅਸੀਂ ਇੱਕ ਮਿਸ਼ਨ ਨਿਸ਼ਚੈ ਦੀ ਸ਼ੁਰੂਆਤ ਕੀਤੀ ਸੀ। ਜਿਹੜੀ ਹੁਣ ਉਹਦੇ ਬਹੁਤ ਚੰਗੇ ਸਾਨੂੰ ਰਿਜ਼ਲਟਸ ਮਿਲੇ ਸੀ ਤੇ ਉਸੇ ਲੜੀ ਦੇ ਤਹਿਤ ਹੀ ਜਿਹੜੇ ਵਲਨਰੇਬਲ ਸੈਕਸ਼ਨਸ ਆਫ ਦ ਸੋਸਾਇਟੀ ਜਿਵੇਂ ਮਹਿਲਾਇਨ ਬੱਚੇ ਸੀਨੀਅਰ ਸਿਟੀਜ਼ਨਸ ਉਹਨਾਂ ਦੀ ਜਿਹੜੀ ਦੁੱਖ ਤਕਲੀਫਾਂ ਆ ਉਹਨਾਂ ਨੂੰ ਅਸੀਂ ਪ੍ਰਾਇਰੀਟੀ ਬੇਸਿਸ ਤੇ ਡੀਲ ਕਰਾਂਗੇ ਤੇ ਸਾਡਾ ਮੇਨ ਮੰਤਵ ਇਹ ਹੀ ਰਹੂਗਾ ਕਿ ਜਿਹੜਾ ਮਾੜਾ ਆਨਸਰ ਹੈ ਉਹ ਪੁਲਿਸ ਤੋਂ ਡਰੇ ਇਹ ਜਿਹੜੀ ਜਨਰਲ ਪਬਲਿਕ ਹੈ ਜਿਨ੍ਹਾਂ ਨੂੰ ਪੁਲਿਸ ਦੀ ਸਹਾਇਤਾ ਦੀ ਲੋੜ ਹੈ ਉਹ ਮੇਰੇ ਦਰਵਾਜ਼ੇ ਤੱਕ ਬਿਨਾਂ ਕਿਸੇ ਭੈਰ ਬਿਨਾਂ ਕਿਸੇ ਡਰ ਦੇ ਇੱਥੇ ਪਹੁੰਚਣ ਇਸ ਸਿਟੀਜ਼ਨ ਸੈਂਟ੍ਰਿਕ ਪੁਲਿਸਿੰਗ ਦੇਣ ਦੀ ਸਾਡੀ ਪੂਰੀ ਇੱਕ ਕੋਸ਼ਿਸ਼ ਹੋਵੇਗਾ ਜੀ ਬਹੁਤ ਬਿਹਤਰੀਆ ਬਹੁਤ ਸਫਲ ਪ੍ਰੋਗਰਾਮ ਹੋ ਰਿਹਾ ਹੁੰਦਾ ਹੈ ਐਸਾ ਇੱਥੇ ਬਈ ਉਹ ਉਸ ਤਰੀਕੇ ਦੇ ਵੱਡੇ ਪਹੁੰਚਾਂ ਦੀ ਬਿਲਕੁਲ ਵੀ ਰੁਕਣ ਬਦਲ ਜੀ ਡੈਫੀਨੇਟਲੀ ਵੀ ਹੈਵ ਕਮ ਵਿਦ ਅ ਪਲਾਨ ਔਰ ਅਸੀਂ ਜੋ ਹੈ ਪਿੰਡ ਪਿੰਡ ਜਾ ਕੇ ਪਹਿਲੇ ਲੋਕਾਂ ਨੂੰ ਆਪਣੇ ਨਾਲ ਜੋੜਨਗੇ ਉਹਨਾਂ ਨੂੰ ਆਪਣੀ ਜਿਹੜੀ ਅਸੀਂ ਪਹਿਲਾਂ ਅਚੀਵਮੈਂਟਸ ਕੀਤੀਆਂ ਹੈंगी ਉਹ ਅਸੀਂ ਦੱਸਾਂਗੇ ਤੇ ਕਮਿਊਨਿਟੀ ਇੰਗੇਜਮੈਂਟ ਕੰਪਰੀਹੈਂਸਿਵ ਰਹੂਗਾ ਕਿ ਜਿਹੜੇ ਇਹ ਮੇਜਰ ਇਵੈਂਟਸ ਹੁੰਦੇ ਆ ਉਹ ਵੀ ਅਸੀਂ ਇਨ ਦਾ ਟਾਈਮਸ ਟੂ ਕਮ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਤੁਹਾਡੀ ਕੋਆਪਰੇਸ਼ਨ ਤੇ ਤੁਹਾਡੇ ਫੀਡਬੈਕ ਨਾਲ ਹੀ ਅਸੀਂ ਉਹਨੂੰ ਫਰੀਦਕੋਟ ਸੈਂਟ੍ਰਿਕ ਬਣਾ ਕੇ ਉਹਨੂੰ ਸਫਲ ਬਣਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਨਸ਼ਿਆਂ ਦੇ ਖਿਲਾਫ ਵੀ ਲਾਇਬਿਲਿਟੀ ਦਿੱਤੀ ਹੈ ਜੀ ਪਲੈਨਿੰਗ ਇਹ ਹੀ ਹੈ ਕਿ ਜਿਹੜਾ ਬੰਦਾ ਵੀ ਨਸ਼ਾ ਵੇਚਦਾ ਹੈ ਨਸ਼ਾ ਵੇਚਣ ਵਾਲੇ ਦਾ ਸਾਥ ਦਿੰਦਾ ਹੈ ਉਹਦੇ ਵਾਸਤੇ ਸਾਡੇ ਲਈ ਕੋਈ ਵੀ 1% ਵੀ ਟੋਲਰੈਂਸ ਨਹੀਂ ਹੈ ਐਟ ਦ ਸੇਮ ਟਾਈਮ ਅਗਰ ਕੋਈ ਇਸ ਗਲਤ ਰਸਤੇ ਪੈ ਗਿਆ ਹੈ ਤੇ ਨਸ਼ਾ ਛੱਡਣਾ ਚਾਹੁੰਦਾ ਹੈ ਉਹਨੂੰ ਅਸੀਂ ਪ੍ਰੋਪਰ ਇੰਗੇਜਮੈਂਟ ਕਰਕੇ ਉਹਨੂੰ ਮੇਨਸਟ੍ਰੀਮ ਚ ਲਾਣਗੇ ਤੇ ਇਹਦੇ ਚ ਅਸੀਂ ਜਿਹੜੇ ਸਾਡੇ ਸਿਵਲ ਐਡਮਿਨਿਸਟ੍ਰੇਸ਼ਨ ਹੈ ਪੰਚਾਇਤਾਂ ਹੈंगी ਡਾਕਟਰ ਸਹਿਬਾਨ ਸਾਰੇ ਹੈਗੇ ਉਹਨਾਂ ਨੂੰ ਪੂਰਾ ਨਾਲ ਲੈ ਕੇ ਇੱਕ ਕੰਪਰੀਹੈਂਸਿਵ ਅਪਰੋਚ ਅਸੀਂ ਬਣਾਵਾਂਗੇ ਤੇ ਉਹਦੀ ਹੈਲਪ ਕਰਾਂਗੇ ਫਰੀਦਕੋਟ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਹੈ ਫਰੀਦਕੋਟ ਨਿਵਾਸੀਆਂ ਨੂੰ ਮੈਂ ਇਹ ਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਵੀ ਹੈਵ ਕਮ ਹੇਅਰ ਟੂ ਗਿਵ ਯੂ ਅ ਕਲੀਨ ਪੁਲਿਸਿੰਗ ਐਂਡ ਅ ਕ੍ਰਾਈਮ ਫਰੀ ਫਰੀਦਕੋਟ ਬਣਾਉਣਾ ਹੈ ਸਾਡਾ ਪੂਰਾ ਟੀਚਾ ਹੈ